ਸੋ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਬਾਬਾ ਰੋੜੇ ਸ਼ਾਹ, ਮਾਈਸਰ ਰੋਡ ਸਮਾਣਾ। ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸਮਾਣਾ ਦੇ ਮਾਈਸਰ ਰੋਡ ਤੋਂ, ਜਿੱਥੇ ਕਿ ਦਰਗਾਹ ਬਣੀ ਹੋਈ ਹੈ ਬਾਬਾ ਰੋਡੇ ਸ਼ਾਹ ਜੀ ਦੀ, ਜਿੱਥੇ ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਦੂਰੋਂ ਦੂਰੋਂ ਲੋਕ ਇਸ ਜਗ੍ਹਾ ਉੱਪਰ ਆ ਕੇ ਆਪਣੇ ਮਨ ਦੀਆਂ ਮੁਰਾਦਾਂ ਇੱਥੇ ਪੂਰੀਆਂ ਕਰਦੇ ਹਨ। ਜੋ ਵੀ ਇੱਥੇ ਸੁੱਖਦੇ ਹਨ, ਉਹ ਤਕਰੀਬਨ ਤਕਰੀਬਨ ਅ, ਇੱਥੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਸੋ ਵੀਰ ਜੀ, ਅ, ਬਾਬਾ ਜੀ ਦਾ ਜੋ ਇਤਿਹਾਸ ਹੈ ਉਹ ਸੰਗਤਾਂ ਨੂੰ ਦੱਸੋ ਪਲੀਜ਼।
ਇਹ ਸੰਗਤਾਂ ਇਤਿਹਾਸ ਇਹ ਵੀ ਜੀ, ਸਾਡੇ ਵਡੇਰਿਆਂ ਨੇ ਇਹ ਗੱਲ ਦੱਸੀ, ਜਦੋਂ ਦੇ ਵੀ ਉਹ ਇੱਥੋਂ ਪਾਕਿਸਤਾਨ ਤੋਂ ਆਏ ਨੇ ਤੇ ਇੱਥੇ ਮੱਥਾ ਟੇਕਦੇ ਸਨ।
ਜੀ। ਜੀ। ਜੀ।
ਜਦੋਂ ਕੋਈ ਫਸਲ ਵੱਢਦੇ ਹਨ, ਪਹਿਲਾਂ ਫਸਲ ਬਾਅਦ ਚ ਵੱਢਣੀ ਹੈ, ਪਹਿਲਾਂ ਇੱਥੇ ਮੱਥਾ ਟੇਕ ਕੇ।
ਜੀ।
ਉਸ ਤੋਂ ਬਾਅਦ ਇੱਥੇ ਲੋਕੀ ਆਉਂਦੇ ਰਹੇ ਤੇ ਡੰਗਰ ਬਿਮਾਰ, ਮੂੰਹ ਖੁਰ ਹੋਣਾ ਜਿਨ੍ਹਾਂ ਨੂੰ, ਉਹ ਆ ਕੇ ਰੋੜਾ ਖੜਦੇ ਨੇ ਤੇ ਡੰਗਰ ਬਿਲਕੁਲ ਠੀਕ ਹੋ ਜਾਂਦਾ।
ਜੀ। ਜੀ। ਜੀ।
ਔਰ ਜਿਹਦੇ ਪਿੰਡੇ ਤੇ ਖਾਜ ਖੁਜਲੀ ਬਹੁਤ ਜ਼ਿਆਦਾ ਹੋਵੇ, ਉਹ ਵੀ ਮਰੀਜ਼ ਇੱਥੋਂ ਠੀਕ ਹੁੰਦੇ ਨੇ।
ਜੀ। ਜੀ।
ਬਾਕੀ ਜੇ ਕਿਸੇ ਦੇ ਚਿਹਰੇ ਤੇ ਮੋਹਕੇ ਹੋਏ ਹੋਣ, ਉਹ ਵੀ ਸ਼ਰਤੀਆ ਖਤਮ ਹੋ ਜਾਂਦੇ ਨੇ।
ਜੀ। ਵੀਰ ਜੀ, ਜਿੱਦਾਂ ਤੁਸੀਂ ਕਹਿੰਦੇ ਹੋ ਵੀ ਕਿਸੇ ਦਾ ਕੋਈ ਡੰਗਰ ਬਿਮਾਰ ਹੋਵੇ ਤਾਂ ਇੱਥੋਂ ਰੋੜਾ ਲੈ ਕੇ ਜਾਣ, ਔਰ ਰੋੜੇ ਤੋਂ ਕੀ ਮਤਲਬ ਕਿਸ ਤਰ੍ਹਾਂ, ਅ, ਜਿਸ ਤਰ੍ਹਾਂ ਇੱਟ ਰੋੜਾ ਹੁੰਦਾ ਉਸ ਤਰ੍ਹਾਂ ਕਹਿੰਦੇ ਹੋ, ਕਿਸ ਤਰ੍ਹਾਂ ਕਹਿੰਦੇ ਹੋ?
ਹਾਂਜੀ। ਨਹੀਂ, ਰੋੜਿਆਂ ਦੀ ਢੇਰੀ ਲੱਗੀ ਏ।
ਅੱਛਾ ਜੀ।
ਉਹ ਢੇਰੀ ਤੋਂ ਹੀ ਲੈ ਜਾਂਦੇ ਨੇ, ਕੋਈ ਉਹਨਾਂ ਤੇ ਫੂਕ ਮਾਰ ਕੇ ਨਹੀਂ ਦੇਣੀ, ਨਾ ਅਸੀਂ ਕੋਈ ਬਾਬੇ ਆ, ਸਾਡੀ ਕੋਲ ਮੋਟਰ ਏ।
ਅੱਛਾ, ਉਹ ਜਿਹੜੀ ਰੋੜਿਆਂ ਦੀ ਢੇਰੀ ਲੱਗੀ ਹੋਈ ਹੈ ਪੁਰਾਤੱਤਵ ਟਾਈਮ ਦੀ ਲੱਗੀ ਹੋਈ ਹੈ, ਪੁਰਾਣੇ ਸਮਿਆਂ ਦੀ?
ਹਾਂ, ਪੁਰਾ- ਪੁਰਾਣੇ ਟਾਈਮ ਤੋਂ ਹੀ।
ਅੱਛਾ, ਉਹ ਚੀਜ਼ ਨੂੰ ਬਖਸ਼ ਹੈ ਗੁਰੂ ਮਹਾਰਾਜ ਦੇ ਜੀ, ਪੀਰਾਂ ਫਕੀਰਾਂ ਦੀ ਬਖਸ਼ ਹੈ।
ਬਖਸ਼ ਤੇ
ਔਰ ਉਹ ਜਿਹੜਾ ਉੱਥੋਂ ਰੋੜਾ ਲੈ ਕੇ ਜਾਣਾ, ਉਹ ਫਿਰ ਜਾ ਕੇ ਉਸ ਰੋੜੇ ਨਾਲ ਕਿਸ ਤਰ੍ਹਾਂ?
ਉਹ ਰੋੜੇ ਨੂੰ ਜਾ ਕੇ ਘਿਓ ਦੀ ਧੂਪ ਦੇ ਕੇ ਤੇ ਡੰਗਰ ਦੇ ਗਲ ਬੰਨ੍ਹ ਦੇਣਾ।
ਹਾਂਜੀ। ਅੱਛਾ ਜੀ, ਡੰਗਰ ਦੇ ਗਲ ਬੰਨਣਾ ਜਿਹੜਾ ਡੰਗਰ ਪਸ਼ੂ ਬਿਮਾਰ ਹੁੰਦਾ ਜੀ।
ਗਲ ਬੰਨ੍ਹ ਦੇਣਾ। ਹਾਂ, ਜਦੋਂ ਉਹ ਡੰਗਰ ਠੀਕ ਹੋ ਜਾਂਦਾ, ਉਹਨੂੰ ਫਿਰ ਧੋ ਕੇ ਫਿਰ ਇੱਥੇ ਸੁੱਟ ਕੇ ਜਾਂਦੇ ਨੇ।
ਜੀ। ਓਕੇ ਓਕੇ, ਪਹਿਲਾਂ ਉਹ ਰੋੜਾ ਲੈ ਕੇ ਜਾਣਾ, ਫਿਰ ਜਦੋਂ ਪਸ਼ੂ ਠੀਕ ਹੋ ਜਾਂਦਾ ਤਾਂ ਉਹ ਰੋੜਾ ਇੱਥੇ ਹੀ ਇਸ ਜਗ੍ਹਾ ਦੇ ਉੱਤੇ ਹੀ ਪਹੁੰਚਾਉਣਾ ਹੁੰਦਾ।
ਹਾਂ, ਜਿਹੜੀ ਸੁੱਖ ਸੁੱਖਦੇ ਨੇ ਲੋਕ, ਉਹ ਸੁੱਖ ਨਾ ਚੜਾਉਣ ਤੇ ਫਿਰ ਦੁਬਾਰਾ ਵੀ ਸੱਦ ਲੈਂਦੇ ਨੇ।
ਜੀ। ਫਿਰ ਸੋ ਲਵਪ੍ਰੀਤ ਜੀ, ਅੱਜ ਇਸ ਬਾਬਾ ਜੀ ਦਾ ਜਿਹੜਾ ਪਿਛੋਕੜ ਇਤਿਹਾਸ ਹੈ, ਜਿੱਦਾਂ ਵੀਰ ਜੀ ਨੇ ਦੱਸਿਆ, ਸੋ ਤੁਸੀਂ ਵੀ ਥੋੜਾ ਦੱਸੋ ਪਲੀਜ਼ ਸੰਗਤਾਂ ਨੂੰ।
ਅਸੀਂ ਤਾਂ ਇਹੀ ਚਾਹਾਂਗੇ ਕਿਹੜੀ ਸੰਗਤ ਆਉਂਦੀ ਆ ਉਰੇ, ਸਾਡਾ ਸਾਥ ਦੇਣ, ਵੀ ਅਸੀਂ ਦਰਬਾਰ ਅੱਗੇ ਵੀ ਬਣਾ ਸਕੀਏ।
ਜੀ। ਜੀ। ਹਾਂ।
ਸੰਗਤ ਆਉਂਦੀ ਹੈ, ਬਸ ਮੱਥਾ ਟੇਕ ਕੇ ਚਲ ਜਾਂਦੀ ਹੈ, ਦਰਬਾਰ ਵਾਸਤੇ ਸੋਚਦੇ ਨਹੀਂ ਹੈਗੇ।
ਜੀ।
ਚਲੋ ਉਹਨਾਂ ਦੇ ਕੰਮ ਹੋਣ ਸਾਰੇ, ਪਰਮਾਤਮਾ ਕਰੇ, ਬਾਬਾ ਪੀਰ ਸਾਡਾ ਕਰੇ, ਪਰ ਉਹ ਸਾਡੇ ਬਾਰੇ ਵੀ ਸੋਚਣਾ
ਜੀ।
ਕੋਈ ਚੀਜ਼
ਚਾਹੀਦਾ। ਅਸੀਂ ਵੀ ਆਹ ਕੰਮ ਚੱਲ ਰਿਹਾ ਜੀ, ਤੁਸੀਂ
ਮਤਲਬ ਕਿਤੇ ਨਾ ਕਿਤੇ
ਜੀ
ਦਿਖਾ ਸਕਦੇ ਹੋ, ਮਿਸਤਰੀ ਲੱਗ ਰਿਹਾ।
ਜੀ। ਜੀ।
ਹੁਣ ਸਾਨੂੰ ਥੋੜ੍ਹਾ ਹੀ ਸੀਮੈਂਟ ਰੇਤਾ ਦੀ, ਹੋਰ ਸਾਨੂੰ ਬਜਰੀ ਦੀ ਲੋੜ ਆ ਜੀ, ਸਾਡਾ ਸਹਾਇਤਾ
ਜੀ। ਜੀ ਜੀ।
ਇੱਟਾਂ ਦਾ।
ਕਰਨਾ, ਇੱਟਾਂ ਦੀ ਲੋੜ ਆ ਸਾਨੂੰ, ਉੱਪਰ ਗੁੰਮਟ ਪਾਉਣਾ ਜੀ ਬਾਬੇ ਦਾ, ਚਾਰ ਦੀਵਾਰੀ ਕਰਨੀ ਹੈ ਜੀ ਅਸੀਂ ਨੇ।
ਜੀ। ਜੀ। ਜੀ।
ਹੁਣ ਪੁਰਾਣਾ ਤੇ ਆ ਰੋੜੀ ਹੈ ਜੀ ਪੁਰਾਣੀ ਬਾਬਾ ਜੀ ਦੀ।
ਜੀ।
ਹੁਣ ਇਹਦੀ ਵੀ ਦੇਖਭਾਲ ਕਰਨੀ ਹੈ, ਚਾਰ ਦੀਵਾਰੀ ਦੀ ਕੰਧ ਕਰਨੀ ਹੈ ਜੀ।
ਅੱਛਾ, ਇਹ ਇੱਥੋਂ ਹੀ ਰੋੜੀ ਲੈ ਕੇ ਜਾਇਆ ਕਰਦੇ ਜਿਹੜੀ ਸੰਗਤ?
ਹਾਂ ਜੀ, ਹਾਂ, ਇਹਦੇ ਆ ਹੁਣ ਇੱਧਰ ਕੰਧ ਕਰਤੀ, ਫਿਰ ਅੱਗੇ ਕਰਕੇ ਚਾਰੇ ਪਾਸੇ ਤੇ ਕੰਧ ਕਰਕੇ
ਅੱਛਾ ਜੀ,
ਤੇ
ਉਹਦੇ ਫ-
ਬਿਲਕੁਲ।
ਪੌੜੀ ਲਾਵਾਂਗੇ।
ਸਾਈਡਾਂ ਤੇ ਨਾ ਗੁਲਾਬ ਦੇ ਫੁੱਲ ਲਾ ਦੇਣੇ ਜੀ।
ਕੋਈ ਵੀ ਇੱਥੇ ਇੱਥੇ ਖੁੱਲੀ ਸੇਵਾ ਹੈ, ਜੋ ਵੀ ਸੇਵਾ ਚੜਾਉਂਦਾ ਉਹ ਚੜਾ ਸਕਦਾ, ਵਧੇ ਛੂਟ
ਕੋਈ ਜਿਹੜਾ ਕੋਈ ਜਿਸ ਤਰ੍ਹਾਂ ਕਿਸੇ ਨੇ ਆਉਣਾ ਹੁੰਦਾ, ਕੋਈ ਵਾਰ ਦਾ ਵੀ ਇਹਦੇ ਵਿੱਚ ਹੁੰਦਾ ਜੀ?
ਨਹੀਂ,
ਕੋਈ ਵਾਰ ਨਹੀਂ।
ਨਹੀਂ, ਕੋਈ ਵਾਰ ਦਾ ਨਹੀਂ ਜੀ, ਇਹ ਦਰਬਾਰ
ਕੋਈ ਵਾਰ ਦਾ ਰੌਲਾ ਨਹੀਂ।
ਅੱਛਾ, ਜਦੋਂ ਮਰਜ਼ੀ।
ਚੌਵੀ ਘੰਟੇ ਖੁੱਲਿਆ ਹੁੰਦਾ।
ਇਹ ਦਰਬਾਰ ਚੌਵੀ ਘੰਟੇ ਖੁੱਲ੍ਹਾ ਰਹਿੰਦਾ।
ਠੀਕ ਹੈ। ਲਵਪ੍ਰੀਤ ਬੋਲੋ ਤੁਸੀਂ ਸੇਵਾ ਵਾਸਤੇ।
ਸਾਡੇ ਗੁਰੂ ਜੀ ਰਣਜੀਤ ਸਾਈਂ ਜੀ, ਉਹਨਾਂ ਨੇ ਦਰਬਾਰ ਬਣਾਇਆ, ਉਹਨਾਂ ਦਾ ਨਕਸ਼ਾ ਹੈ, ਉਹਨਾਂ ਨੇ ਆਪਣੇ ਦੇਖਭਾਲ 'ਚ ਬਣਵਾਇਆ।
ਜੀ ਜੀ ਜੀ
ਇਹ ਸਾਡੇ ਪ੍ਰਧਾਨ ਜੀ ਸਾਦਾ ਸਿੰਘ ਜੀ, ਸਾਡੀ ਬਾਰਾਂ ਕਮੇਟੀ ਹੈ ਮੈਂਬਰਾਂ ਦੀ, ਉਹ ਆਏ ਨਹੀਂ।
ਜੀ ਜੀ ਜੀ
ਇਹ ਕਿੰਨੀ ਸੰਗਤ ਹੈ, ਸਾਡਾ ਸਾਥ ਦੇਣਾ।
ਜੀ ਜੀ।
ਮਾਈਸਰ ਰੋਡ ਸਮਾਣਾ, ਠੀਕ ਹੈ, ਨੇੜੇ ਪੈਸੇ ਮੁਰਗੀ ਖਾਨਾ ਪੈਂਦਾ, ਉਹਦੀ ਬੈਕ ਸਾਈਡ ਆ।
ਓਕੇ ਓਕੇ.
ਇੱਥੇ ਤੱਕ
Main Maisar road ਹੀ ਸਮਾਣਾ।
ਹਾਂ, ਮਾਈਸਰ ਰੋਡ ਹੀ ਸਮਾਣਾ ਹੈ।
ਸੰਗਤਪੁਰਾ ਹੀ
ਜੀ
ਹਾਂਜੀ,
ਬੋਰਡ ਲੱਗਾ ਹੈ।
ਜੀ ਜੀ
ਬਸ ਇਹੀ ਬੇਨਤੀ।
ਜੀ। ਜਿਹੜਾ ਬਾਬਾ ਰੋੜੇ ਸ਼ਾਹ ਦੀ ਇਤਿਹਾਸ ਹੈਗਾ, ਉਹ ਕਿਸ ਤਰ੍ਹਾਂ ਇਹਨਾਂ ਰੋੜਿਆਂ ਦੇ ਨਾਲ ਜੁੜਿਆ ਹੋਇਆ?
ਇਹਦਾ ਇਤਿਹਾਸ ਇਸ ਤਰ੍ਹਾਂ ਜੀ, ਸਾਡੇ ਬਜ਼ੁਰਗ ਜਿਹੜੇ ਨੇ ਉਹ ਪਾਕਿਸਤਾਨ ਤੋਂ ਆਏ ਸਨ।
ਜੀ।
ਉਹ ਇੱਥੇ ਆਉਂਦੇ ਨਾਲੇ ਰੋੜਿਆਂ ਦੀ ਢੇਰੀ ਸੀ, ਇੱਥੇ ਆ ਲੋਕ ਝੰਡੀ ਲਾ ਜਾਂਦੇ ਸਨ ਤੇ ਆ ਇੱਥੇ ਇੱਥੇ ਢੇਰੀ ਦੇ ਉੱਤੇ,
ਓਕੇ। ਰੋੜਿਆਂ ਦੀ ਆ ਜਿਹੜੀ ਸਾਹਮਣੇ ਆ, ਮੈਂ ਜ਼ੂਮ ਕਰਕੇ ਦਿਖਾਣਾ ਜੀ।
ਇੱਥੇ ਢੇਰੀ ਦੇ ਉੱਤੇ ਝੰਡੀ ਲਾ ਕੇ ਤੇ ਲੋਕ ਮੱਥਾ ਟੇਕ ਜਾਂਦੇ ਸਨ।
ਓਕੇ ਓਕੇ ਜੀ।
ਤੇ ਇੱਥੇ ਸਾਨੂੰ ਤਾਂ ਸਾਡੇ ਬਜ਼ੁਰਗਾਂ ਨੇ ਮੰਨਿਆ ਕਿ ਇੱਕ ਗਧੇ ਕਿਤੇ ਲੱਦਣ ਵਾਸਤੇ, ਰੋੜੀ ਲੈਣ ਵਾਸਤੇ ਆ ਗਿਆ ਤੇ ਤਿੰਨੇ ਗਧੇ ਉਹਦੇ ਇੱਥੇ ਆ ਕੇ ਅੰਨੇ ਹੋ ਗਏ।
ਜੀ। ਅੱਛਾ ਜੀ, ਇਹ ਤੁਹਾਡੇ ਬਜ਼ੁਰਗ ਦੱਸਦੇ ਸੀਗੇ?
ਬਜ਼ੁਰਗ ਦੱਸਦੇ ਸਨ।
ਜੀ।
ਤੇ ਉਹਨੂੰ ਪੁੱਛਿਆ ਤੈਨੂੰ ਹੋਇਆ ਕੀ ਏ?
ਜੀ।
ਕਹਿੰਦਾ ਮੈਂ ਹੋਰ ਤੇ ਕੁਛ ਨਹੀਂ ਕੀਤਾ, ਇੱਥੇ ਰੋੜੇ ਭਰੇ ਨੇ।
ਜੀ।
ਉਹ ਕਹਿੰਦੇ ਵੀ ਇਹ ਤੇ ਰੋੜੇ ਸ਼ਾਹ ਦੀ ਰੋੜੇ ਨੇ, ਤੂੰ ਕਿਉਂ ਭਰੇ ਨੇ, ਉੱਥੇ ਰੋੜੇ ਲੁੱਦ ਦੇ।
ਜੀ। ਜੀ।
ਉਹ ਰੋੜੇ ਲੁੱਦ ਦਿੱਤੇ ਤੇ ਉਹ ਖੋਤੇ ਵੀ ਤੇ ਆਪ ਵੀ ਉਹ ਠੀਕ ਠਾਕ ਚਲਾ ਗਿਆ। ਸਾਡੇ ਬਜ਼ੁਰਗਾਂ ਨੂੰ ਤੋਂ ਲੱਗ ਕੇ ਯਕੀਨ ਹੋ ਗਿਆ।
ਜੀ ਜੀ। ਫਿਰ ਮਤਲਬ ਜਿਹੜਾ ਜਿੱਦਾਂ ਹੁਣ ਇਹਦੀ ਸੇਵਾ ਚੱਲ ਰਹੀ ਬਾਬਾ ਜੀ ਦੀ, ਉਹ ਸੇਵਾ ਦੇ ਵਿੱਚ ਕੀ ਸੰਗਤਾਂ ਤੁਹਾਨੂੰ ਸਹਿਯੋਗ ਕਰ ਰਹੀਆਂ ਨੇ ਜਾਂ ਕਿਤੇ ਨਾ ਕਿਤੇ ਅਪੀਲ ਕਰੋਗੇ ਵੀ ਸਹਿਯੋਗ ਕਰੋ?
ਬਾਕੀ ਸਹਿਯੋਗ ਹੋ ਵੀ ਰਿਹਾ ਜੀ, ਸਹਿਯੋਗ ਦੀ ਲੋੜ ਵੀ ਬਹੁਤ ਹੈ।
ਲੋੜ ਵੀ ਬਹੁਤ ਹੈ।
ਹਾਂਜੀ,
ਸੋ ਕਿਤੇ ਨਾ ਕਿਤੇ ਸੰਗਤਾਂ ਨੂੰ ਅਪੀਲ ਵੀ ਕਰਦੇ ਹੋ ਵੀ ਇਸ ਜਗ੍ਹਾ ਦੇ ਉੱਪਰ ਜੋ ਸ਼ਰਧਾ ਸਮਾਨ ਹੈ ਵੀ ਉਹ ਸੇਵਾ ਜ਼ਰੂਰ ਕਰੋ।
ਸੰਗਤਾਂ ਨੂੰ ਅਪੀਲ ਵੀ ਕਰਦੇ ਹਾਂ, ਸ਼ਰਧਾ ਸਮਾਨ ਹੈ। ਤੇ ਬਾਕੀ ਸੰਗਤੋ ਇਹ ਸੋਚੋ ਕਿ ਤੁਹਾਡਾ ਦੋ ਲੱਖ ਦਾ ਡੰਗਰ ਬਚਦਾ ਤੇ ਆਪਾਂ ਇੱਥੇ ਫੁੱਲੜੀਆਂ ਦਾ ਪ੍ਰਸ਼ਾਦ ਚੜ੍ਹ ਜਾਈਏ।
ਜੀ। ਇੱਥੇ ਕਿਹੜੀਆਂ ਕਿਹੜੀਆਂ ਅਲਾਮਤਾਂ ਨੇ ਜਿਹੜੀਆਂ ਠੀਕ ਹੁੰਦੀਆਂ ਨੇ?
ਇੱਥੇ ਲਾਮਤਾ ਜੀ ਡੰਗਰਾਂ ਦੀ ਮੂੰਹ ਖੁਰ ਤੇ ਠੀਕ ਬਿਲਕੁਲ ਹੁੰਦੀ ਹੈ।
ਜੀ।
ਇਹ ਉਸ ਤੋਂ ਬਾਅਦ ਮੋਹਕੇ ਚੜ੍ਹਦੇ ਨੇ, ਉਸ ਤੋਂ ਬਾਅਦ ਖਾਜ ਜਿਹੜੀ ਏ ਉਹਦੇ ਕੋਲ ਮੇਰੇ ਕੋਲ ਆਏ ਬੰਦੇ ਦੱਸਿਆ ਵੀ ਮੈਂ ਵੀ ਪੀਜੀ ਤੋਂ ਵੀ ਜਾ ਆਇਆ ਤੇ ਮੇਰੀ ਖਾਜ ਨਹੀਂ ਹਟੀ।
ਜੀ। ਜੀ। ਜੀ।
ਮੈਂ ਉਹਨਾਂ ਦੇ ਪਿੰਡੇ ਵੱਢੇ ਹੋਏ ਵੇਖੇ ਨੇ ਤੇ ਉਹ ਬਿਲਕੁਲ ਠੀਕ ਹੋ ਗਏ,
ਜੀ। ਓਕੇ ਓਕੇ। ਖਾਜ ਦਾ ਵੀ ਗੁਰੂ ਮਹਾਰਾਜ ਦੀ ਮਿਹਰ ਨਾਲ ਇੱਥੇ ਜਿਹੜਾ ਭਰੋਸਾ ਕਰਕੇ ਆਉਂਦਾ ਠੀਕ ਹੋ ਜਾਂਦਾ।
ਠੀਕ ਹੋ ਭਰੋਸਾ ਕਰਕੇ ਆਉਂਦਾ ਉਹ ਠੀਕ ਹੋ ਜਾਂਦਾ।
ਔਰ ਜਿਹੜਾ ਉਹ ਰੋੜਾ ਜਿਹੜਾ ਖਾਜ ਦਾ, ਉਹ ਕਿਤੇ ਨਾ ਕਿਤੇ ਜਾਂ ਮੰਨ ਲਓ ਕੋਈ ਡੰਗਰ ਪਸ਼ੂ ਵਾਸਤੇ ਅ, ਕੋਈ ਇੱਥੋਂ ਰੋੜਾ ਲੈ ਕੇ ਜਾਂਦਾ ਹੈ, ਤਾਂ ਉਹਨੂੰ ਕਿਸ ਤਰ੍ਹਾਂ ਦੇ ਨਾਲ ਉਹਨੂੰ ਅ, ਮਤਲਬ ਕਿਸ ਤਰ੍ਹਾਂ ਉਹਦਾ ਅ,
ਉਹ ਤੂੰ ਇਹ ਕਿ ਡੰਗਰਾਂ ਦੇ ਪੈਰਾਂ 'ਚ ਨਾ ਆਉਣ ਦੇਵੇ ਜਿੰਨਾ ਕੁ ਹੋ ਸਕਦਾ।
ਉਹ ਜਿਹੜਾ ਇੱਥੋਂ ਰੋੜਾ ਆਪਾਂ ਬਾਬਾ ਜੀ ਦੇ ਦਰਬਾਰ ਤੋਂ ਲੈ ਕੇ ਜਾਣਾ ਹੈ, ਸਪੋਜ਼ ਕਰੋ ਅ, ਕਿਸੇ ਡੰਗਰ ਦੇ ਉਹ ਅ, ਕੋਈ ਪ੍ਰੋਬਲਮ ਹੈ ਤਾਂ ਉਹਦੇ ਗ- ਗਲ ਵਗੈਰਾ ਵਿੱਚ ਬੰਨ੍ਹਦੇ ਕਿਸ ਤਰ੍ਹਾਂ?
ਹਾਂ ਜੀ। ਹਾਂ ਜੀ ਹਾਂ, ਲੀਰ 'ਚ ਬੰਨ ਕੇ ਆ ਤੇ ਫਿਰ ਬੰਨ ਲੈਂਦਾ।
ਜੀ। ਤੇ ਜੇ ਕਿਸੇ ਬੰਦੇ ਨੂੰ ਖਾਜ ਆ ਤਾਂ ਉਹ ਫਿਰ ਰੋੜੇ ਦਾ ਕਿਸ ਤਰ੍ਹਾਂ ਕਰਨਾ?
ਉਹ ਵੀ ਰੋੜਾ ਗ ਬੰਨ ਲੈਂਦਾ, ਡੋਲੇ ਨੂੰ ਬੰਨ ਲੈ ਤੇ ਜਾਂ
ਜੀ। ਉਸ ਤੋਂ ਬਾਅਦ ਜੀ ਫਿਰ ਜਦੋਂ ਠੀਕ ਹੋ ਜਾਣਾ ਫਿਰ?
ਠੀਕ ਹੋ ਜਾਏ ਤੇ ਫਿਰ ਚਵਾ ਕੇ ਇੱਥੇ ਤਰ ਰੱਖ ਜਾਂਦੇ ਨੇ।
ਜੀ। ਸੋ ਤੁਸੀਂ ਮੈਂ ਤੁਹਾਨੂੰ ਬਾਬਾ ਜੀ ਦੇ ਦਰਬਾਰ ਦੀਆਂ ਤਸਵੀਰਾਂ ਦਿਖਾਣਾ, ਸੇਵਾ ਵੀ ਚੱਲ ਰਹੀ ਹੈ ਤੇ ਸਾਡੇ ਵੀਰ ਜੀ ਸਤਿਕਾਰਯੋਗ ਸਾਧਾ ਸਿੰਘ ਜੀ ਦੱਸ ਰਹੇ ਸਨ ਕਿ ਇਸ ਜਗ੍ਹਾ ਤੋਂ ਅ, ਰੋੜਾ ਲੈ ਕੇ ਜਾਓ ਔਰ ਜੋ ਵੀ ਕੋਈ ਪਸ਼ੂਆਂ ਨੂੰ, ਕੋਈ ਕਿਸੇ ਇਨਸਾਨ ਨੂੰ ਕੋਈ ਕੋਈ ਪ੍ਰੋਬਲਮ ਖਾਰਸ਼ ਦੀ ਹੁੰਦੀ ਹੈ ਜਾਂ ਕਿਸੇ ਪਸ਼ੂ ਨੂੰ ਮੂੰਹ ਖੁਰ ਦੀ ਪ੍ਰੋਬਲਮ ਹੁੰਦੀ ਹੈ ਤਾਂ ਇੱਥੇ ਆ ਕੇ ਮੋਹਕਿਆਂ ਦੀ ਜਿਹੜੀ ਹੈ ਉਹ ਅ, ਹਰ ਦਰਦ ਦਾ ਜਿਹੜਾ ਦਵਾ ਹੈ ਇਸ ਅ, ਬਾਬਾ ਪੀਰ ਰੋੜੇ ਸ਼ਾਹ ਦਾ। ਸੋ
ਜੈ ਬਾਬੇ ਦੀ।
ਹਾਂਜੀ।
ਸੰਗਤ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਇੱਥੇ ਸੇਵਾ ਚੱਲ ਰਹੀ ਹੈ।
ਜੀ।
ਜਿਸ ਵੀ ਮੇਰੇ ਭਰਾ ਨੇ ਸੇਵਾ ਪਾਣੀ ਹੋਵੇ ਉਹ ਇੱਥੇ ਪਾ ਸਕਦਾ ਹੈ।
ਜੀ,
ਮਾਈਸਰ ਰੋਡ, ਸੰਗਤਪੁਰਾ।
ਲਬ।